ਸਭ ਤੋਂ ਪਹਿਲਾਂ ਦਾ ਪੂਰੇ ਪੰਜਾਬ ਵਾਸੀਆਂ ਨੂੰ ਗੁਰਪਰਵ ਦੀਆਂ ਲੱਖ ਲੱਖ ਵਧਾਈਆਂ ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪਰਵ ਪੂਰੇ ਹੀ ਦੇਸ਼ ਭਰ ਵਿੱਚ ਬੜੇ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਉੱਥੇ ਹੀ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਰਾਹੀ ਪਾਕਿਸਤਾਨ ਸਥਿਤ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ ਅੱਜ ਵੱਡੀ ਗਿਣਤੀ ਵਿੱਚ ਸੰਗਤਾਂ ਕਰਤਾਰਪੁਰ ਕੋਰੀਡੋਰ ਰਾਹੀ ਪਾਕਿਸਤਾਨ ਸਥਿਤ ਸ੍ਰੀ ਕਰਤਾਰਪੁਰ ਸਾਹਿਬ ਪਹੁੰਚੀਆਂ ਅਤੇ ਜਿਹੜੀਆਂ ਸੰਗਤਾਂ ਪਾਕਿਸਤਾਨ ਨਹੀਂ ਜਾ ਸਕਦੀਆਂ ਉਹਨਾਂ ਵੱਲੋਂ ਡੇਰਾ ਬਾਬਾ ਨਾਨਕ ਕੋਰੀਡੋਰ ਵਿਖੇ ਸਥਿਤ ਦਰਸ਼ਨੀ ਸਥਲ ਤੋਂ ਦੂਰਬਿਨ ਰਾਹੀਂ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕੀਤੇ ਗਏ ਇਸ ਮੌਕੇ ਤੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ ਮਾਈਕ ਰੀਡਰ ਬਣਨ। ਇੰਨਾ ਨਹੀਂ ਫੁਟੇਜ ਮਾਰੀ। ਇੱਧਰ ਇੱਧਰ ਕਿੱਥੇ? ਮਾਣਾ ਮੈਂ ਖੇਚਦੇ ਜਾਂਦੇ ਹਾਂ ਅੰਦਰ। ਆਹ ਤੇ ਹੁਲਾਵਾ ਦੁਬਾਰਾ ਤੇ ਬੰਦੀ ਹੋ ਗਈ ਹੈ। ਬਹੁਤ ਬਹੁਤ ਨਹੀਂ ਜਾਂਦੇ ਜਾ ਕੇ ਨਹੀਂ। ਉਹਨਾਂ ਦਾ ਉਥੇ ਤੋਂ ਉਥੇ ਪਾਕਿਸਤਾਨ ਆਉਣਾ ਚਾਹੁੰਦੇ ਨੇ ਉਹ ਪਤਾ ਨਹੀਂ ਕਿ ਉਹਦੇ ਹੱਥ ਵਿੱਚ ਪਾਕਿਸਤਾਨੀ ਆਇਆ ਬਰੇ ਬਰੇ ਦਿੱਤੀ ਇੱਕ ਇੱਕ ਨਾ ਦੇਖਾਂ ਉਹ ਵੇਰਦੇ ਅਗਲੇ ਜੇ ਇੰਨਾ ਨਹੀਂ ਕੋਈ ਜੋ ਮਾਰਦੀ ਆ ਇਧਰ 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 ਨਹੀਂ ਖਤੂ ਮਾਰਾਂ ਮੈਂ ਆਉਂਦੇ ਉੱਲਾ ਬਾਹਰ ਤੋਂ ਬਾਰਾ ਦੇ ਬੰਦੇ ਆਉਂਦੇ वाहगुरु जी खालसा वाहेगुरू जी की फतेह ਅਸੀਂ ਗੰਗਾਨਗਰ ਤੋਂ ਆਏ ਆ ਗੁਰਪ੍ਰੀਤ ਸਿੰਘ ਮੇਰਾ ਨਾਮ ਹੈ ਤੇ ਸਾਨੂੰ ਗੁਰਪੂਰਬ ਤੇ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ ਅਸੀਂ ਬਹੁਤ ਹੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਆ ਤੇ ਉੱਥੇ ਜਾ ਕੇ ਜਿਹੜੇ ਅਸੀਂ ਨਤਮਸਤਕ ਹੋਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੋਂ ਦੇ ਪ੍ਰਬੰਧ ਬਹੁਤ ਹੀ ਵਧੀਆ ਹੈ ਨਾ ਹੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਹੈ ਆਪਣੇ ਮਨ 'ਚ ਵਹਿਮ ਹੁੰਦਾ ਹੈ ਕਿ ਆਪਾਂ ਨੂੰ ਇਨਕੁਆਇਰੀ ਚ ਹੋਊਗਾ ਆਈ ਹੋਊਗਾ ਪਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਇਸ ਕਰਕੇ ਆਪਾਂ ਨੂੰ ਵੱਧ ਝੜ ਕੇ ਆਉਣਾ ਚਾਹੀਦਾ ਹੈ ਤੇ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਹੈ ਸਰਕਾਰ ਕੋਲੋਂ ਕੋਈ ਵੀਜ਼ਾ ਵਗੈਰਾ ਦੀ ਕੋਈ ਛੋਟ ਚਾਹੁੰਦੇ ਹੋ ਤਾਂ ਨਹੀਂ ਬਹੁਤ ਵਧੀਆ ਜੀ ਆਪਾਂ ਨੂੰ ਇਨਕੁਆਰੀਆਂ ਹੀ ਆਉਂਦੀਆਂ ਸਿਰਫ ਉਹ ਵੀ ਸਿੰਪਲ ਇਨਕੁਆਰੀਆਂ ਆਪਣੀਆਂ ਕੋਈ ਇੰਨਾ ਜ਼ਿਆਦਾ پابੰਦੀ ਵਾਲਾ ਕੋਈ ਦਿੱਕਤ ਨਹੀਂ ਉਹਦੀ ਨਾ ਹੀ ਕੋਈ ਪਾਸਪੋਰਟ ਤੇ ਮੋਹਰ ਵਾਲੀ ਗੱਲ ਹੈ ਤੇ ਆਪਾਂ ਨੂੰ ਬਹੁਤ ਹੀ ਵਧੀਆ ਸਿਸਟਮ ਦੇ ਨਾਲ ਆਪਾਂ ਆ ਸਕਦੇ ਹਾਂ ਸਾਨੂੰ ਤਾਂ ਇਹ ਗੁਰੂ ਪੂਰਬ ਦਾ ਕਰਕੇ 3 ਮਹੀਨੇ ਹੋ ਗਏ ਅਪਲਾਈ ਕੀਤੇ ਨੂੰ ਪਰ ਆਪਣਾ ਇਹ ਟਾਈਮ ਹੈ 15 ਦਿਨਾਂ ਦੇ ਵਿੱਚ ਵੀ ਆਪਣਾ ਲੱਗ ਸਕਦਾ ਏ ਟੱਕਰ ਤੇ ਭਪਿੰਦਰ ਕਾਲ ਟੱਕਰ

ਬਹੁਤ ਹੀ ਜ਼ਿਆਦਾ ਜੀ ਬਹੁਤ ਹੀ ਜ਼ਿਆਦਾ I cannot explain words ਨਹੀਂ ਕਿੰਨਾ ਚਾਹ ਸੀ ਇਸ ਮਨ ਨੂੰ ਲੈ ਕੇ ਇਸ ਦਰਸ਼ਨ ਕਰਨ ਨੂੰ ਲੈ ਕੇ ਕਿੰਨਾ ਚਾਹ ਸੀ ਮਨ ਦੇ ਵਿੱਚ 10 ਨਹੀਂ ਕੋਤੋਂ ਟਰਾਈ ਕਰ ਰਹੀ ਸੀ ਨਹੀਂ ਸੀ ਟਰਾਈ ਕੀਤੀ ਨਾਲ ਹੀ ਮਿਲ ਗਿਆ ਸਾਨੂੰ ਅੱਜ ਦਾ ਦਿਨ ਚੁਣਿਆ ਗਿਆ ਅੱਜ ਇਹ ਦਰਸ਼ਨ ਨੂੰ ਕੁਦਰਤ ਨੂੰ ਚੁਣਿਆ ਗਿਆ ਸੋਚਿਆ ਨਹੀਂ ਸੀ ਅਗਰ ਉਹ ਮਾਂ ਦੇ ਦਰਸ਼ਨ ਕਰਨ ਜਾ ਰਹੇ ਭਾਬੀ ਵੀ ਹੋਗੇ ਉਹ ਮਾਂ ਦੇ ਚਾਹ ਚੁੱਕਾ ਹੈ ਐਨੀਥਿੰਗ ਐਲਸ ਟੂ ਸੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਰਾਜਸਥਾਨ ਸ਼੍ਰੀ ਗੰਗਨਗੜ੍ਹ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਹਾਂ ਅੱਜ ਕਰਤਾਰਪੁਰ ਆਏ ਹਾਂ ਜੀ ਨਤਮਸਤਕ ਹਾਂ ਗੁਰੂ ਨਾਨਕ ਦੇਵ ਜੀ ਦਾ ਅੱਜ ਦਿਹਾੜਾ ਹੈ ਤਾਂ ਆਏ ਕਿੰਨੀ ਖੁਸ਼ੀ ਮੰਦ ਹੈ ਬਹੁਤ ਖੁਸ਼ੀ ਹੈ ਜੀ ਅਸੀਂ ਇਸ ਤਰੀਕ ਲਈ ਬਹੁਤ ਪਹਿਲਾਂ ਤੋਂ ਕਰ ਰਹੀ ਸੀਗੇ ਪਲਾਨ ਕਰ ਰਹੇ ਸੀਗੇ ਤਾਂ ਅੱਜ ਇਹ ਸਾਡਾ ਮੌਕਾ ਆਇਆ ਜੀ ਕਿੰਨੇ ਦਿਨ ਪਹਿਲਾਂ ਅਪਲਾਈ ਕੀਤਾ ਇਹ ਹੋ ਗਏ 2.5 ਮਹੀਨੇ ਹੋ ਗਏ ਜੀ ਬਹੁਤ ਵਧੀਆ ਤਰੀਕੇ ਨਾਲ ਆਪਾਂ ਅਪਲਾਈ ਕੀਤਾ ਤੇ ਬਹੁਤ ਹੀ ਸਰਲ ਤਰੀਕੇ ਕਿੰਨੀ ਕਿ ਸਰਦ ਜਾ ਰਹੀ ਹੈ ਇਹਦਾ ਜੀ ਹਜੇ ਆਪਾਂ ਗੇਟ ਤੇ ਐਂਟਰੀ ਗੇਟ ਤੇ ਹੀ ਖੜੇ ਆ ਤਾਂ ਆਪਾਂ ਨੂੰ ਐਡਾ ਕੋਈ ਧਿਆਨ ਨਹੀਂ ਗਿਆ ਬਟ ਪਿੱਛੇ ਆਪਾਂ ਦੇਖ ਰਹੇ ਆ ਤਾਂ ਬਹੁਤ ਜਨੇ ਆ ਰਹੇ ਆ ਤਾਂ ਲੱਗਦਾ ਵੀ ਬਹੁਤ ਸੰਗਤ ਪਹੁੰਚੂਗੀ ਬਹੁਤ ਉਤਸ਼ਾਹ ਹੈ ਜੀ ਮਖਤਿਆਰ ਸਿੰਘ ਹਰਿਆਣਾ ਜ਼ਿਲ੍ਹਾ ਜਹਿਰ ਸੀਰ ਨਰਵਾਣਾ ਪਿੰਡ ਪੀਪਲ ਦਾ ਖਨੌਰੀ ਬਾਰਡਰ ਦੇ ਨੇੜੇ ਪੈਦਲ ਚੱਲ ਕੇ 6 ਤਾਰੀਖ ਤੋਂ ਚੱਲਿਆ ਸੀ 9 ਤਾਰੀਖ ਨੂੰ ਕੱਲ ਪਹੁੰਚਿਆ ਲੱਗਦਾ ਮੰਨ ਦੇ ਵਿੱਚ ਬਹੁਤ ਵਧੀਆ ਮੰਨ ਤੇ ਨਰਾਜਗੀ ਤੇ ਹੈ ਤੇ ਖੁਸ਼ੀ ਵੀ ਹੈ ਕਿ ਅੱਜ ਨਹੀਂ ਮਿਲਿਆ ਚਲੋ ਫਿਰ ਗੁਰੂ ਨਾਨਕ ਦੇਵ ਮੌਕਾ ਦੇਗਾ ਤੇ ਫਿਰ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਉਸਤਫ ਤੇ ਫਿਰ ਪਾਕਿਸਤਾਨ ਜਾਵਾਂਗੇ ਜ਼ਰੂਰ ਅਗਲੇ ਸਾਲ ਹੁਣ ਤਾਂ ਕਿੰਨੀ ਵਾਰੀ ਜਾ ਚੁੱਕੇ ਪਹਿਲੀ ਵਾਰੀ ਇੱਕ ਵਾਰੀ ਜਾਇਆ ਦੂਜੀ ਵਾਰੀ ਜਾਣਾ ਬਹੁਤ ਵਧੀਆ ਪ੍ਰਬੰਧਨ ਬਹੁਤ ਅੱਛੇ ਸੰਗਤ ਬਹੁਤ ਉਤੋਂ ਪਾਕਿਸਤਾਨ ਦੇ ਬਹੁਤ ਆਪਣੀ ਇੱਜ਼ਤ ਕਰਦੇ ਨੇ ਕੋਈ ਮੰਨ ਦੇ ਵਿੱਚ ਨਰਾਜਗੀ ਨਹੀਂ ਕੋਈ ਖੁਸ਼ ਨਹੀਂ ਬਹੁਤ ਵਧੀਆ ਵੀ ਹਰੇਕ ਨੂੰ ਜਾਣਾ ਚਾਹੀਦਾ ਕੋਈ ਜਾਤ ਪਾਤ ਦਾ ਨਹੀਂ ਇਹਦੇ ਵਿੱਚ ਵੀ ਬਾਬਾ ਨਾਨਕ ਸਿੱਖਾਂ ਦਾ ਹੀ ਹਰੇਕ ਜਾਤ ਦਾ ਬਾਬਾ ਨਾਨਕ